पंजाब सरकार अते मानयो वदीक डायरेक्टर जनरल पुलिस एन आर आई विंग एस ए एस नगर वलो गैरकानूनी ट्रैवल एजेंटा नु शिकंजा पावण ले इक मोहिम शुरू कीती गई है गैरकानूनी ट्रैवल एजेंट जो पोले पाले लोकां नु बारले मुल्क विच भेजण दा चांसा देके दे, दे उना नु गलत तरीके नाल अपने जाल विच फसा लंदे हन इस मोहिम ते अजेह ट्रैवल एजेंटा दे खिलाफ मुकदमे दर्ज करंदी मोहिम चल रही है ਜਿਸ ਸੰਬੰਧੀ ਕਾਫੀ ਗੈਰ ਕਾਨੂੰਨੀ ਟਰੈਵਲ ਏਜੰਟਾ ਖਿਲਾਫ ਮੁਕਦਮੇ ਦਰਜ ਰਜਿਸਟਰ ਕੀਤੇ ਗਏ ਹਨ ਕਾਨੂੰਨ ਨੰਬਰ ਹੈ 4324 ਹਾਂਜੀ ਇਹ ਆਪਣੇ ਸ਼ੂਰ ਦੇ 46 46 ਦਾ ਰਹਿਣ ਵਾਲਾ ਵਾ ਇਹਨਾਂ ਨੂੰ ਲਾਇਸੈਂਸ ਜਾਰੀ ਹੋਇਆ ਇਹ ਕਾਨੂੰਨ ਦਾ ਹਾਂ ਪਰ ਇਹਨਾਂ ਧਾਰੇ ਵੱਲ ਕਿਰਪਾ ਓਵਰਸੀ ਦੇ ਨਾਂ ਤੇ ਜਾਲੀ ਡਾਕਟਰ ਖੋਲਿਆ ਤੇ 2,80,000 ਰੁਪਏ ਵਿਦੇਸ਼ ਰਸ਼ੀਆ ਭੇਜਣ ਵਾਸਤੇ ਇਨੇ ਮਦਾਈ ਦੇ ਨਾਲ ਠੱਗੀ ਮਾਰੀ ਇੱਕ ਮਦਾਈ ਇੱਕ ਨਾਲ ਦਾ ਸਾਲਾ ਹੀ ਦਲਜੀਤ ਸਿੰਘ ਅੰਮਰਸਰ ਦਾ 140-40000 ਰੁਪਏ ਤੇ ਉਹਨਾਂ ਕੋਲ ਲਿਆ ਇਹਨਾਂ ਤੇ ਕੋਈ ਵੀਜਾ ਨਹੀਂ ਲਾਇਆ ਤੇ ਜਾਲੀ ਵੀਜੇ ਦੇ ਦਿੱਤੇ ਤੇ ਉਹਦੇ ਬੇਟੇ ਨੂੰ ਚੀਨ ਗੁਫਤਾਰ ਕੀਤਾ ਗਿਆ ਵਾ ਦੋ ਦੋਸ਼ੀ ਨੇ ਇੱਕ ਨੂੰ ਗੁਫਤਾਰ ਕਰ ਲਿਆ ਇੱਕ ਵੀਰ ਟਰਨ ਬੇਲਾਈ ਕੋਰਟ ਵਿੱਚ ਹੋਈ ਆ ਉਹਨੂੰ ਗੁਫਤਾਰ ਕਰਨੇ ਚ ਬਾਕੀ ਇਹ ਹੁਣੇ ਛਾੜ ਬਿੰਦ ਕਰ ਰਹੇ ਆ ਆਪਾਂ ਇਹਦਾ ਰਿਮਾਂਡ ਲਿਆ ਇਹ ਕਹਿੰਦੇ ਨਾ ਉਦੋਂ ਬਾਅਦ ਪਤਾ ਲੱਗੇਗਾ ਵੀ ਹੋਰ ਇਹਨੇ ਕਿੰਨੇ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਆ ਇਹਦਾ ਅਜੇ ਉਹ ਬਾਅਦ ਹੀ ਖਲਾਸਾ ਹੋਏਗਾ ਸਾਰੀ ਬੰਟੀ ਉਰਫ ਬਾਸ ਉਹ ਵੀ ਉਹਦੇ ਚਾਚੇ ਦਾਦਾ ਪੁੱਤਰ ਵਾ 46 ਪਿੰਡ ਦੀ ਆਨ ਦੇ ਤਿਰਪਾਵਰ ਸੀ ਇਹਨਾਂ ਨੂੰ ਹੈਗਾ ਇਹ ਆਰ ایس ਟ੍ਰੇਨ ਸੈਂਟਰ ਦੇ ਨਾਂ ਤੇ ਡੀਸੀ ਦਫ਼ਤਰ ਵੱਲੋਂ ਟ੍ਰੈਵਲ ਏਜੰਸੀ ਦੀ ਇਹਨਾਂ ਨੇ ਹੀ ਮਤਲਬ ਲਾਇਸੈਂਸ ਲਿਆ ਸੀ ਜਦ ਕਿ ਇਹਨਾਂ ਨੇ ਆਪਣਾ ਸੋਸ਼ਲ ਮੀਡੀਆ ਉੱਪਰ ਵੀ ਕੋਈ ਕਿਰਪਾ ਓਵਰਸੀ ਦੇ ਨਾਮ ਤੇ ਨਾਲ ਮਤਲਬ ਪੇਜ ਬਣਾਇਆ ਹੋਇਆ ਹੈ ਹਾਂ ਉਹ ਯੂਜ਼ ਕਰਕੇ ਲੋਕਾਂ ਨੂੰ ਮਤਲਬ ਵੀ ਜੇ ਜਾਲੀ ਤੌਰ ਤੇ ਮਤਲਬ ਆਪਣੀ ਮਸ਼ਹੂਰੀ ਕਰਦੇ ਰਹੇ ਨੇ ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਦੋਂ ਵੀ ਤੁਸੀਂ ਕੋਈ ਜਿਹੜਾ ਏਜੰਟ ਬਾ ਕੋਈ ਲਾਇਸੈਂਸ ਜਾਂ ਸੈਂਟਰ ਗਵਰਨਮੈਂਟਲ ਨੂੰ ਉਹਦੇ ਕੋਲ ਹੀ ਜਾਓ ਉਹ ਉਹਦੇ ਕੋਲ ਹੀ ਜਾਓ ਇਹ ਜਿਹੜੇ ਆਮ ਲੋਕਾਂ ਨੇ ਲੋਕਾਂ ਨਾਲ ਧੋਖਾ ਨਹੀਂ ਕਰਦੇ ਇਹਨਾਂ ਤੋਂ ਬਚੋ ਇਹੋ ਜਿਹੇ ਹੋਰ ਵੀ ਕਾਫੀ ਜਨਤਾ ਹੈਗੇ ਨੇ ਜਿਹੜੇ ਸਾਡੇ ਲੋਕ ਬਹੁਤ ਪੈਸਾ ਬਰਬਾਦ ਕਰ ਚੁੱਕੇ ਨੇ ਇਹੋ ਜਿਹੇ ਏਜੰਟ ਜਿਹੜੇ ਲੋਕਾਂ ਨਾਲ ਖਲਵਾੜ ਕਰ ਰਹੇ ਨੇ ਤੇ ਹੁਣ ਪੰਜਾਬ ਸਰਕਾਰ ਵੀ ਤੇ ਮਹਿਕਮਾ ਹੈਡਾ ਪੰਜਾਬ ਪੁਲਿਸ ਜੇਗਾ ਵਾ ਇਹੋ ਜਿਹੇ ਝਾਲੀ ਏਜੰਟਾਂ ਨੂੰ ਕਾਫੀ ਨੱਥ ਪਾ ਰਿਆ ਵਾ ਤੇ ਲਗਾਤਾਰ ਪੱਤੇ ਹੋ ਰਹੇ ਨੇ ਮੈਂ ਆਪਣੀ ਪੰਜਾਬ ਸਰਕਾਰ ਵੱਲੋਂ ਤੇ ਆਪਣੇ ਨੈਟਵਰਕ ਵੱਲੋਂ ਇਹੜੇ ਵੀ ਏਜੰਟ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਉਹਨਾਂ ਨੇ ਚੇਤਾਵਨੀ ਦੇਣਾ ਚਾਹਨਾ ਵੀ ਅੱਗੇ ਤੋਂ ਇਹੋ ਜਿਹਾ ਕੋਈ ਵੀ ਕੰਮ ਨਾ ਕਰਨਾ ਤੇ ਆਮ ਲੋਕਾਂ ਨਾਲ ਠੱਗੀ ਨਾ ਮਾਰ ਤੇ ਨਾਖਰਵਾਦ ਕਰਨਾ